ਸਾਨੂੰ ਬੀਜੇਪੀ ਜਿੱਤਣ ਦੀ ਜਮਾ ਖੁਸ਼ੀ ਨਹੀਂ। ਬੰਦੇ ਨੇ ਪੰਜਾਬੀਆਂ ਦੇ ਸੁਪਨਿਆਂ ਦਾ ਕਤਲ ਕੀਤਾ, ਅੱਜ ਉਹ ਹਾਰ ਗਿਆ। ਹੁਣ ਮਾਨ ਸਾਹਿਬ, ਤੁਹਾਡੇ ਸਿਰ ਦੇ ਉੱਪਰੋਂ ਲਹਿ ਗਿਆ ਡਰ, ਕਿਉਂਕਿ ਜਿਹੜਾ ਐਂ ਦਬਾਉਂਦਾ ਸੀ ਪੰਜਾਬ ਨੂੰ, ਉਹ ਹਾਰ ਗਿਆ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਜਿਹਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਪੰਜਾਬ ਦੇ ਲੋਕਾਂ ਨਾਲ ਧਰੋਹ ਕਮਾਇਆ, ਅੱਜ ਉਸ ਬੰਦੇ ਦੀ ਹਾਰ ਹੋ ਗਈ। ਅਰਵਿੰਦ ਕੇਜਰੀਵਾਲ ਹਾਰ ਗਿਆ। ਸਾਨੂੰ ਬੀਜੇਪੀ ਜਿੱਤਣ ਦੀ ਜਮਾ ਖੁਸ਼ੀ ਨਹੀਂ, ਇੱਕ ਪੈਸੇ ਦਾ ਖੁਸ਼ੀ ਨਹੀਂ ਵੀ ਹਾਂ ਬੀਜੇਪੀ ਜਿੱਤ ਗਈ, ਸਾਨੂੰ ਕੋਈ ਮਤਲਬ ਨਹੀਂ। ਸਾਡੇ ਲਈ ਬੀਜੇਪੀ ਵਿਰੋਧ 'ਚ ਖੜੇ ਅਸੀਂ ਉਹਦੇ ਵੀ, ਕਿਉਂਕਿ ਉਹ ਵੀ ਨਾ ਸਿੱਖਾਂ ਦੀ ਨਾ ਪੰਜਾਬ ਦੀ ਕਦੇ ਨਹੀਂ ਹੋਈ। ਪਰ ਜਿਹੜੇ ਬੰਦੇ ਨੇ ਪੰਜਾਬੀਆਂ ਦੇ ਸੁਪਨੇ ਮਾਰੇ, ਜਿਹੜੇ ਬੰਦੇ ਨੇ ਪੰਜਾਬੀਆਂ ਦੇ ਸੁਪਨਿਆਂ ਦਾ ਕਤਲ ਕੀਤਾ, ਅੱਜ ਉਹ ਹਾਰ ਗਿਆ। ਜਿਹੜੇ ਬੰਦੇ ਨੇ ਪੰਜਾਬ ਨਾਲ ਧਰੋਹ ਕਮਾਇਆ, ਅੱਜ ਉਹਦੀ ਹਾਰ ਹੋ ਗਈ, ਉਹਦੀ ਪਾਰਟੀ ਦੀ ਹਾਰ ਹੋ ਗਈ। ਕਿਉਂਕਿ ਸਾਨੂੰ, ਮੇਰੇ ਵਰਗੇ ਵੀ, ਹਨਾ, 14 ਦੇ ਵਿੱਚ, ਉਸ ਤੋਂ ਬਾਅਦ 17 ਦੇ ਵਿੱਚ ਇਹ ਜ਼ੋਰ ਲੱਗਿਆ ਸੀ, ਅਸੀਂ ਬਦਲਾਵ ਲਿਆਉਣਾ, ਬਦਲਾਵ ਲਿਆਉਣਾ। ਲਿਆਂਦਾ ਬਦਲਾਵ। ਹੁਣ ਤਾੜੀਆਂ ਮਾਰਦੇ ਹਾਂ ਅਸੀਂ ਵੀ ਸਾਨੂੰ ਹੀ ਪੈ ਗਿਆ ਬਦਲਾਵ, ਹਨਾ। ਕਿੰਨੇ ਫੇਸਬੁੱਕ ਜਿਹੜੇ ਨੌਜਵਾਨ ਬੋਲਦੇ ਸੀ, ਇਹਨਾਂ ਨੇ ਫੇਸਬੁੱਕਾਂ ਤੋਂ ਪੇਜ ਬੰਦ ਕਰਤੇ। ਅੱਜ ਖੁਸ਼ੀ ਦੀ ਗੱਲ ਹੈ, ਇਹ ਗੱਲ ਹੈ ਕਿ ਤੁਹਾਨੂੰ ਲੋਕਾਂ ਨੇ ਸਬਕ ਸਿਖਾਤਾ। ਮੁਗਲ ਆਏ, ਗੋਰੇ ਅੰਗਰੇਜ਼ ਆਏ, ਅਬਦਾਲੀ ਆਇਆ, ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਲੁੱਟ ਖਸੁੱਟ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਦਾ ਹਸ਼ਰ ਕੀ ਹੋਇਆ? ਇਦਾਂ ਹੀ ਪੰਜਾਬ ਦੇ ਵਿੱਚੋਂ 100-100 ਕਰੋੜ ਦੀਆਂ ਐਡਾਂ ਦਿੱਲੀ ਲੱਗਦੀਆਂ ਰਹੀਆਂ। ਕਈ ਕਈ ਸੌ ਕਰੋੜ ਰੁਪਈਆ ਪੰਜਾਬ ਦੇ ਵਿੱਚੋਂ, ਪੰਜਾਬ ਦੇ ਲੋਕਾਂ ਦਾ ਟੈਕਸ ਦਿੱਲੀ ਦੇ ਵਿੱਚ ਜਾ ਕੇ ਵੋਟਾਂ ਲਈ ਵਰਤਿਆ ਗਿਆ। ਪਰ ਅੱਜ ਜਿਵੇਂ ਅਬਦਾਲੀ ਮੂਧੇ ਮੂੰਹ ਡਿੱਗਿਆ, ਜਿਵੇਂ ਮੁਗਲ ਗਏ, ਜਿਵੇਂ ਗੋਰੇ ਅੰਗਰੇਜ਼ ਭਜਾਏ, ਅੱਜ ਉਵੇਂ ਹੀ ਜਿਹੜੇ ਬੰਦੇ ਨੇ ਪੰਜਾਬ ਨਾਲ, ਪੰਜਾਬੀਆਂ ਨਾਲ ਲੁੱਟ ਖਸੁੱਟ ਕੀਤੀ, ਅਸੀਂ ਉਹ ਭਜਾਤਾ। ਹੁਣ ਮੈਂ ਗੱਲ ਕੀ ਕਰਨੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ। ਹੁਣ ਮਾਨ ਸਾਹਿਬ, ਤੁਹਾਡੇ ਸਿਰ ਦੇ ਉੱਪਰੋਂ ਲਹਿ ਗਿਆ ਡਰ, ਕਿਉਂਕਿ ਜਿਹੜਾ ਐਂ ਦਬਾਉਂਦਾ ਸੀ ਪੰਜਾਬ ਨੂੰ, ਉਹ ਹਾਰ ਗਿਆ। ਹੁਣ ਤੁਸੀਂ ਆਜ਼ਾਦ ਹੋ, ਹੈਗਾ ਸਮਾਂ ਹਜੇ ਸਾਲ ਡੂਢ ਸਾਲ ਦਾ, ਪੰਜਾਬੀਆਂ ਤੋਂ ਮਾਫੀ ਮੰਗ ਕੇ ਦੁਬਾਰਾ ਪੰਜਾਬ ਦੇ ਕੰਮ ਕਰਨ ਲੱਗ ਜਾਓ। ਸਾਡਾ ਪੈਸਾ ਸਾਡੇ ਲੋਕਾਂ ਦਾ ਹੋ ਜਾਵੇ। ਇੱਕ ਬਿੱਲ ਲਿਆਓ ਸਵੇਰੇ ਹੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ, ਬਈ ਪੰਜਾਬ ਦੇ ਵਿੱਚ 90% ਨੌਕਰੀਆਂ ਪੰਜਾਬੀਆਂ, ਜਿਨ੍ਹਾਂ ਡੋਮਿਸਾਈਲ ਪੰਜਾਬੀ ਹੈ, ਕੋਈ ਬਾਹਰਲੇ ਰਾਜਾਂ ਤੋਂ ਆ ਕੇ ਪੰਜਾਬ 'ਚ ਜ਼ਮੀਨ ਨਹੀਂ ਖਰੀਦ ਸਕੂਗਾ, ਹਨਾ। ਰਿਸ਼ਵਤ ਸਾਰਾ ਕੁਝ ਬੰਦ ਕਰਾਓ, ਕਿਉਂਕਿ ਬੁਰਾ ਹਾਲ ਹੋਇਆ ਪਿਆ ਪੰਜਾਬ ਦੇ ਵਿੱਚ ਯਾਰ। ਸਾਨੂੰ ਕੋਈ ਬੀਜੇਪੀ ਦੀ ਜਿੱਤਣ ਦੀ ਖੁਸ਼ੀ ਨਹੀਂ, ਮੈਂ ਫੇਰ ਕਹਿ ਦੇਵਾਂ, ਪਰ ਇਹ ਗੱਲ ਦਾ ਚਾਅ ਹੈ ਵੀ ਜਿਹਨੇ ਪੰਜਾਬ ਨਾਲ ਧਰੋਹ ਕਮਾਇਆ ਸੀ, ਉਹ ਹਾਰ ਗਿਆ। ਕਿੱਡੇ ਕਿੱਡੇ ਝੂਠੇ ਵਾਅਦੇ ਕੀਤੇ, ਹਨਾ, ਕੂਚੀਆਂ ਫੇਰ ਕੇ ਤੁਸੀਂ ਬਣਾਤੇ, ਅਖੇ ਜੀ ਇਹਨੂੰ ਅਸੀਂ ਮਾਡਲ ਦਿੱਤਾ ਦਿੱਲੀ ਮਾਡਲ, ਹਸਪਤਾਲ ਏਡੇ ਏਡੇ ਬਣਾਤੇ ਮੋਟਰਾਂ ਦੇ ਕੋਠਿਆਂ ਜਿੱਡੇ ਵੀ ਲਓ ਜੀ, ਇਹ ਅਸੀਂ ਦਿੱਲੀ ਮਾਡਲ ਕਲੀਨਿਕ ਹੈ। ਸਿੱਖਿਆ ਕ੍ਰਾਂਤੀ ਲਿਆਵਾਂਗੇ ਪੰਜਾਬ 'ਚ। ਕਿੱਥੇ ਗਈ ਸਿੱਖਿਆ ਕ੍ਰਾਂਤੀ ਬਈ ਤੁਹਾਡੀ? ਦਿੱਲੀ ਮਾਡਲ ਦਿੱਲੀ ਉਹ ਤੁਸੀਂ ਹਾਰ ਗਏ। ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹਾਰ ਗਿਆ। ਉਹ ਏਦੂੰ ਮਾੜੀ ਕੀ ਹੋ ਜੂਗੀ? ਹਜੇ ਵੀ ਸਮਝ ਲਓ, ਪੰਜਾਬੀਆਂ ਨਾਲ ਧਰੋਹ ਕਮਾਇਆ ਰਾਸ ਨਹੀਂ ਆਉਂਦਾ। ਅੱਜ ਉਹ ਬਾਦਲ ਕਿੱਥੇ ਨੇ, ਕੈਪਟਨ ਕਿੱਥੇ ਐ? ਤੇ ਆਹ ਸਾਲ ਡੂਢ ਰਹਿ ਗਿਆ, ਉਦੋਂ ਬਾਅਦ ਤਾਂ ਆ ਗਈਆਂ ਵੋਟਾਂ, ਐਂ ਮੰਜੀ ਸਾਫ਼ ਹੋ ਜਾਣੀ ਆ ਬਾਈ। ਪੰਜਾਬ ਦੇ ਨਾਲ ਖੜ ਜਾਓ, ਪੰਜਾਬੀਆਂ ਨਾਲ ਖੜ ਜਾਓ। ਤੇ ਪੰਜਾਬੀਆਂ ਨੂੰ ਇੱਕ ਸੁਨੇਹਾ, ਅਸੀਂ ਮੇਰੇ ਵਰਗਾ ਖਾਸ ਤੌਰ ਤੇ ਜਦੋਂ ਵੀ ਕਿਸੇ ਪਾਰਟੀ ਦੀ ਸਰਕਾਰ ਹੁੰਦੀ ਹੈ, ਅਸੀਂ ਤਾਂ ਦੂਜੇ ਦਿਨ ਆਪੋਜੀਸ਼ਨ 'ਚ ਆ ਜਾਂਦੇ ਆ ਵੀ ਆਹ ਕੰਮ ਨਹੀਂ ਹੋਇਆ, ਆਹ ਨਹੀਂ ਹੋਇਆ। ਸੋ ਅਸੀਂ ਬਾਦਲਾਂ ਵੇਲੇ ਵੀ ਬੋਲੇ, ਕੈਪਟਨਾਂ ਵੇਲੇ ਵੀ ਬੋਲੇ, ਅੱਜ ਵੀ ਬੋਲ ਰਹੇ ਹਾਂ। ਤੁਸੀਂ ਸਾਡੇ ਪੇਜ ਬੰਦ ਕਰਾਤੇ, ਸੰਘੀਆਂ ਘੁੱਟੀਆਂ, ਕੁਛ ਨਹੀਂ ਹੁੰਦਾ। ਨਾ ਡਰੇ ਸੀ, ਨਾ ਡਰੇ ਹਾਂ, ਨਾ ਦਬਾਂਗੇ। ਡਟ ਕੇ ਬੋਲਦੇ ਹਾਂ, ਡਟ ਕੇ ਬੋਲਦੇ ਰਵਾਂਗੇ। ਅੱਜ ਇੱਕ ਅਜਿਹੇ ਸ਼ਾਸਕ ਦੀ ਹਾਰ ਹੋਈ ਹੈ ਜਿਹਨੂੰ ਐ ਲੱਗਦਾ ਸੀ ਮੈਂ ਹੀ ਸਾਰਾ ਕੁਝ ਹਾਂ, ਮੇਰੇ ਨਾਲ ਹੀ ਦੁਨੀਆ ਚੱਲ ਰਹੀ ਹੈ। ਪਰ ਅੱਜ ਪੰਜਾਬੀਆਂ ਨਾਲ ਧਰੋਹ ਕਮਾਇਆ ਰਾਸ ਤੁਹਾਨੂੰ ਨਹੀਂ ਆਉਣਾ ਸੀ ਤੇ ਨਾ ਹੀ ਕਦੇ ਕਿਸੇ ਨੂੰ ਆਇਆ। ਅੱਜ ਪੰਜਾਬੀਆਂ ਕਰਕੇ, ਪੰਜਾਬ ਕਰਕੇ ਤੁਸੀਂ ਦਿੱਲੀ ਹਾਰ ਗਏ। ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਪੰਜਾਬ ਲਈ, ਕਿਉਂਕਿ ਕੋਈ ਵੀ ਪੰਜਾਬ ਦਾ ਨਹੀਂ ਹੈ। ਇਸ ਲਈ ਪੰਜਾਬ ਦੇ ਨਾਲ ਖੜ ਜਾਓ, ਪੰਜਾਬ ਦੇ ਨਾਲ ਡਟ ਜਾਓ, ਤਾਂ ਜੋ ਲੋਕ ਤੁਹਾਡੇ ਨਾਲ ਦਿੱਲੀ ਵਾਲੀ ਨਾ ਕਰਨ। ਧੰਨਵਾਦ, ਸਤਿ।